ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। rajasthan ਦੀ ਸੀਰੀਜ਼ ਜਿਹੜੀ ਆ ਸਾਡੀ ਚੱਲਦੀ ਪਈ ਆ, ਤੇ ਇਸ ਟਾਈਮ ਮੈਂ ਅਸੀਂ ਆ ਰਹੇ ਸੀ ਕੁਲਧਾਰਾ ਪਿੰਡ ਤੋਂ, ਤੇ ਇਸੇ ਹੀ ਵੀਡੀਓ 'ਚ ਤੁਹਾਨੂੰ ਜੈਸਲਮੇਰ ਤੋਂ ਬਾੜਮੇਰ ਤੱਕ ਦਾ ਸਫ਼ਰ ਵੀ ਦਿਖਾਵਾਂਗੇ। ਤੇ ਇੱਕ ਮੈਂ ਘਰ ਦੇਖ ਰਿਹਾ ਵਾਂ, ਤੇ ਇਹ ਅੱਜ ਵੀਡੀਓ ਬਣਾ ਰਿਹਾ, ਕੱਲ ਫਿਰ ਕੰਟੀਨਿਊ ਇਸ ਇਸੇ ਵੀਡੀਓ ਨੂੰ ਕੰਟੀਨਿਊ ਕਰਾਂਗਾ ਬਾੜਮੇਰ ਤੱਕ। ਤੇ ਘਰ ਮੂਲ ਮੂਲ ਸਾਗਰ ਪਿੰਡ ਦਾ ਨਾਮ ਆ। ਤੇ ਇਹ ਦੇਖ ਲਓ ਕਿੰਨੀ ਸੋਹਣੀ ਵਾਈਬ ਆ ਰਹੀ ਹੈ ਇਸ ਘਰ ਦੀ। ਚਾਰ ਚੁਫੇਰੇ ਕੰਧਾਂ ਮਿੱਟੀ ਦੀਆਂ, ਜਿਸ ਤਰ੍ਹਾਂ ਲਪਾਈ ਕੀਤੀ ਹੁੰਦੀ ਆ, ਤੇ ਪੱਕੀਆਂ ਵੀ ਨੇ ਕੰਧਾਂ ਸ਼ਾਇਦ। ਇਸ ਪਾਸੇ ਦੇਖ ਲਓ ਤੁਸੀਂ ਕਿੰਨਾ ਸੋਹਣਾ ਮਾਹੌਲ, ਤੇ ਘਰ ਜਿਹੜਾ ਵਾ ਉਹ ਉਸਾਰੀ ਅਧੀਨ ਵਾਲੇ ਬਣ ਰਿਹਾ ਵਾ। ਤੇ ਬਿਲਕੁਲ ਕੁਲਧਾਰਾ ਪਿੰਡ ਤੋਂ, ਜੈਸਲਮੇਰ ਤੋਂ ਤਕਰੀਬਨ ਕੋਈ ਸਾਢੇ ਕੁ ਅੱਠ ਕਿਲੋਮੀਟਰ ਪਹਿਲੇ ਇਹ ਜਿਹੜਾ ਪਿੰਡ ਵਾ ਇਹ ਬਣਿਆ ਹੋਇਆ। ਇਹ ਆ ਗਿਆ ਚਾਰ ਚੁਫੇਰੇ ਚਾਰ ਦੀਵਾਰੀ ਤੇ ਪਿੱਛੇ ਕਮਰੇ। ਤੇ ਇਸ ਪਾਸੇ ਦੇਖ ਲਓ ਤੁਸੀਂ ਵਾਈਬ ਕਿੱਡੀ ਸੋਹਣੀ ਆ। ਤੇ ਬੱਕਰੀਆਂ ਬੱਕਰੇ ਰੱਖੇ ਹੋਏ ਆ ਇਹਨਾਂ ਨੇ ਵੀ। ਇਸ ਪਾਸੇ ਦੇਖ ਲਓ ਤੁਸੀਂ ਕਿੰਨਾ ਸੋਹਣਾ ਕਲਾਕਾਰੀ ਕਿੰਨੀ ਸੋਹਣੀ ਆ ਕੰਧਾਂ ਦੇ ਉੱਪਰ। ਇਹ ਵੇਖੋ ਤੁਸੀਂ ਸਾਰੀਆਂ ਕੰਧਾਂ ਕੱਚੀਆਂ ਤੇ ਕਲਾਕਾਰੀ ਦੇਖ ਲਓ ਤੁਸੀਂ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਇੱਧਰ ਵੀ, ਤੇ ਜਿਹੜੇ ਘਰ ਦਾ ਮੇਨ ਓਨਰ ਆ ਉਹਦੇ ਨਾਲ ਵੀ ਮੈਂ ਤੁਹਾਨੂੰ ਮਿਲਾਉਣਾ ਵਾ। ਆ ਵੀ ਦੇਖ ਲਓ, ਇਹਦੇ ਉੱਪਰ ਜਿਹੜੀ ਆ ਉਹ ਕਾਈ ਪਾਈ ਹੋਈ ਆ ਉੱਪਰ। ਤੇ ਇਹ ਵੀ ਦੇਖ ਲਓ ਤੁਸੀਂ ਮਕਾਨ ਜਿਹੜਾ ਵਾ ਇਹ ਅੰਦਰੋਂ ਅੰਦਰੋਂ ਦੇਖੋ, ਅੰਦਰੋਂ ਵੀ ਇਹ ਛੱਤ ਤੇ ਟੁੱਟੀ ਹੋਈ ਹੈ। ਤੇ ਇਸ ਪਾਸੇ ਦੇਖ ਲਓ ਤੁਸੀਂ ਕੰਧਾਂ ਦੀ ਜਿਹੜੀ ਆ ਲਪਾਈ ਜਿਹੜੀ ਆ ਉਸੇ ਤਰ੍ਹਾਂ ਵਧੀਆ ਕੀਤੀ ਹੋਈ ਹੈ, ਤੇ ਫੁੱਲ ਬੂਟੀਆਂ ਕਿੱਡੀਆਂ ਸੋਹਣੀਆਂ ਪਾਈਆਂ ਹੋਈਆਂ ਨੇ। ਤੇ ਘਰ ਦੇਖ ਲਓ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਵਾ। ਇਹ ਆ ਜੀ ਘਰ, ਤੇ ਮੈਂ ਇਹਨਾਂ ਦੇ ਨਾਲ ਵੀ ਮਿਲਾਉਣਾ ਤੁਹਾਨੂੰ।
जी।
ਇਹ ਭਾਈ ਸਾਹਿਬ ਨੇ ਸਾਡੇ, क्या नाम भाई साहब आपका?
श्याम परमार।
श्याम परमार।
जी।
तो आ, मतलब ये ये अपना ये आपका है सभी?
हाँ, ये पूरा अपना घर, ये यहाँ से कर ये अपना होगा सौ बाई दो सौ का।
ये कितने मरला में है? दो सौ गज, दो सौ बाई दो सौ का।
दो सौ दो सौ बाई दो सौ का होगा। हाँ, अभी तो इसमें आवास से प्रधानमंत्री आवास भी मिल गया है, बाकी घर थोड़ा खुद का पैसे का बनाया है।
अच्छा, नहीं बहुत बढ़िया है, फिर भी फिर भी अच्छा है।
हाँ हाँ, ये मजदूरी कर।
तो ये जो पीछे बनाते हैं दीवार पे, दी, दीवार है जो ਤੇ ਦੀਵਾਰ ਪੱਕੀ ਆ?
जी जी पीछे ये क, क, हाँ ये पक्की पत्थर है ना, पक, कच्ची।
ਪੱਕਾ ਪੱਥਰ, ਉਹ ਉਸਕੇ ਉੱਪਰ ਲਿਪਾਈ ਕੀਤੀ ਹੈ।
हाँ, प्लास्टर वगैरह सीमेंट नहीं डालते, ऐसे कच्ची चुनाई है।
ਮਤਲਬ ਅਹ, ਸੀਮੈਂਟ ਨਹੀਂ ਪਾਉਂਦੇ ਤੁਸੀਂ ਤੇ ਮਿ- ਮਿੱਟੀ ਦੀ ਅਹ, ਲਿਪਾਈ ਕੀਤੀ ਹੈ।
उसके अंदर मिट्टी, हाँ मिट्टी और ये गोबर ही होते हैं ना, गोबर इसको मिला के साथ में मिट्टी उसमें लिपाई होती है, उसके बाद ऊपर पेंटिंग होती है।
ਹਾਂ ਹਾਂ, ਪੱਥਰ ਹੀ ਬਣ ਜਾਂਦਾ ਇਹ ਵੀ।
हाँ।
ਬਹੁਤ ਸੋਹਣੀ ਲਿਪਾਈ ਜਿਹੜੀ ਕੀਤੀ ਹੈ, ਕੰਧਾਂ ਤੁਸੀਂ ਦੇਖ ਸਕਦੇ ਹੋ।
हम्म ये हर साल हम दिवाली जो नए त्योहार आता है ना दिवाली, हर साल नया करते हैं घर को।
ਹਾਂ, ਤੇ ਆਪ ਕੰਮ ਕਿਆ ਕਰਤੇ ਹੋ?
हम तो या मजदूरी पत्थर पत्थर के करते हैं, बाकी वो अपना गाड़ी है चलाता हूँ, ड्राइवर हूँ वो।
ਵਾਹ ਵਾਹ ਵਾਹ, ਉਹ ਵੀ ਹੈ।
हाँ,
ਤੇ ਇਹ ਅੱਜ ਜੀ ਨਾਮ ਕੀ ਦੱਸਿਆ ਤੁਸੀਂ?
श्याम परमार।
ਸ਼ਾਮ ਪਰਮਾਰ ਜੀ ਦਾ ਘਰ।
ठीक।
ਤੇ ਅਸੀਂ ਪਿੰਡ ਚੋਂ ਲੰਘ ਰਹੇ ਸੀਗੇ ਤੇ ਇਹਨਾਂ ਨੂੰ ਅਹ, ਇਹਨੇ ਜੀ ਇਹਨਾਂ ਨੇ ਦੱਸਿਆ ਕਿ ਪੱਥਰ ਦਾ ਕੰਮ ਹੀ ਕਰਦੇ ਨੇ, ਜਿਸ ਤਰ੍ਹਾਂ ਇਹ ਪੱਥਰ ਜਿਹੜਾ ਕੱਟ ਕੇ ਤੇ ਇਹ ਲਗਾਉਂਦੇ ਨੇ ਤੇ ਇਸੇ ਤਰ੍ਹਾਂ ਘਰ ਬਣਾਉਂਦੇ ਨੇ।
ये पत्थर रंग के लाते हैं बड़े बड़े। इससे चलती
ਦੇਖੋ ਪੱਥਰ ਨੂੰ ਕਿਸ ਤਰ੍ਹਾਂ ਲਗਾਇਆ ਹੋਇਆ ਵਾ ਦੋਨੇ ਪਾਸੇ। ਤੁਸੀਂ ਦੇਖੋ ਬਾਹਰਲੇ ਪਾਸੇ ਵੀ ਪੱਥਰ ਲੱਗਾ ਹੋਇਆ ਤੇ ਅੰਦਰਲੇ ਪਾਸੇ ਵੀ ਪੱਥਰ ਲੱਗਾ ਹੋਇਆ, ਤੇ ਇਹ ਸੌ ਸਾਲ ਤੱਕ ਰਹੇਗਾ ਤੇ ਗਰਮ ਗਰਮ ਨਹੀਂ ਹੋਏ- ਹੋਏਗਾ ਇਹ, ਮਤਲਬ ਗਰਮੀ में ਅੰਦਰ ਗਰਮੀ ਨਹੀਂ ਆਏਗੀ, ਅੰਦਰ ਠੰਡਾ ਰਹੇਗਾ, ਕਿਉਂਕਿ ਇਹ ਵਾਲੀ ਚੀਜ਼ ਹੈ ਨਾ ਜਿਹੜੀ, ਇਹ ਦੇਖੋ ਇਹ ਪੱਥਰ ਤਪੇਗਾ ਤੇ ਇੱਥੋਂ ਤੱਕ ਤਪੇਗਾ, ਕਿੰਨਾ ਤਪੇਗਾ, ਦੂਸਰਾ ਤਾਂ ਜਿਹੜਾ ਪੱਥਰ ਆ ਉਹ ਅੰਦਰ ਗਰਮੀ ਨਹੀਂ ਆਉਣ ਦੇਗਾ।
ये गंदगी का पत्थर है, ये एक बार लगाया सौ साल हजार साल जी। हाँ, अपनी उम्र तक पत्थर नहीं जाना, सात पीढ़ी तक। हाँ, नहीं आएगी, ठंडा रहेगा, अंदर से प्लास्टर होता है। हाँ हाँ हाँ, अंदर जैसे प्लाई होती है।
ਤੇ ਇਹ ਘਰ ਅੰਦਰੋਂ ਇਹਨਾਂ ਦਾ ਹੁਣ ਘਰ ਵੀ ਅਸੀਂ ਅੰਦਰੋਂ ਦਿਖਾਉਂਦੇ ਆ। ਉਹ ਹੋਰ ਬੇਟੇ ਕੈਸੇ ਹੋ? ठीक हो? बढ़िया है। पढ़ते हो? हाँ जी, कितनी में पढ़ते हो? टेंथ में, वेरी गुड, अच्छे से पढ़ना। ਤੇ ਇਹ ਆ ਜੀ ਅੰਦਰੋਂ ਇਹਨਾਂ ਦਾ ਘਰ ਦੇਖੋ।
अभी थोड़ा बनाएंगे, दो तीन मकान मकान तैयार हो गए।
नहीं नहीं, फिर भी बहुत अच्छा, बहुत अच्छा मकान बना हुआ है।
हाँ, ये रसोई बना दिया और एक कमरा है।
ਇੱਧਰ ਕਹਿੰਦੇ ਕਿ ਰਸੋਈ ਬਣੀ ਆ ਤੇ ਇਸ ਪਾਸੇ ਇਹ ਰੂਮ ਬਣਿਆ, ਇਹ ਵੀ ਦੇਖ ਸਕਦੇ ਹੋ ਤੁਸੀਂ, ਇਹ ਰੂਮ ਬਣਿਆ ਜੀ, ਕਿੰਨਾ ਸੋਹਣਾ ਅੰਦਰੋਂ ਰੂਮ ਆ, ਦੇਖ ਸਕਦੇ ਹਾਂ ਅਸੀਂ।
हाँ, पक्की रसोई। हाँ, आराम से। हाँ, अंदर अंदर हाँ,
ਕਹਿ ਰਹੇ ਵੀ ਤੁਸੀਂ ਦੇਖੋ।
ऊपर से भी प्लास्टर किया हुआ है।
ਹਾਂ, ਉੱਪਰੋਂ ਵੀ ਪਲਸਤਰ ਕੀਤਾ।
और ऐसे लगेगा आरसीसी है, आरसीसी नहीं है, इसके नीचे पत्थर पट्टी लगी हुई, इसके नीचे पत्थर की पट्टी है।
हाँ, आरसीसी लग रहा है, हाँ बिल्कुल सही है। आप खुद काम करते हो ना?
हाँ, पत्थर वत्थर तोड़ते हैं,
ਪੱਥਰ ਦੀ ਪੱਟੀ ਲੱਗੀ ਹੈ ਕਹਿੰਦੇ ਉੱਤੇ। ਕਿਆ ਬਾਤ ਹੈ ਜੀ, ਕਿੰਨਾ ਸੋਹਣਾ ਵਾ ਜੀ।
उल्टा प्लास्टर।
ਤੇ ਰਸੋਈ ਅਸੀਂ ਨਹੀਂ ਦਿਖਾਵਾਂਗੇ ਕਿਉਂਕਿ ਕਿਸੇ ਦੀ ਰਸੋਈ ਨਹੀਂ ਕਹਿੰਦੇ ਦਿਖਾਉਣੀ ਚਾਹੀਦੀ। ਤੇ ਇਸ ਪਾਸੇ ਆ ਜਾਓ ਤੁਸੀਂ, ਇਹ ਵੀ ਰੂਮ ਆ।
हाँ, ये
ਇੱਕ ਚੀਜ਼ ਇਹ ਵਾਲਾ जो डिजाइन होता है बाद बाद में डलता है ये वाला, इसके ऊपर रंग भी होता है ना?
हाँ, ये बाद में उसको थोड़ा कच्चा है ना। हाँ, इसके रंग होता है। अभी इसको धुलाई वुलाई कर एकदम चमक अच्छा देगा। अभी धुलाई नहीं हुई, अभी इसकी धुलाई होगी।
अभी होगी इसकी, टाइम लगेगा।
हाँ
तो ਇੱਧਰ ਵੀ ਦੇਖ ਲਓ ਤੁਸੀਂ, ਇਹ ਵੀ ਇਹ ਵੀ ਮਕਾਨ ਉਸੇ ਤਰ੍ਹਾਂ ਹੀ ਜਿਹੜਾ ਅੰਦਰੋਂ ਜਿਹੜਾ ਬਣਿਆ ਹੋਇਆ ਵਾ।
हाँ, अंदर। हाँ हाँ,
ਨਹੀਂ ਕੋਈ ਨਹੀਂ, ਠੀਕ ਹੈ, ਆ ਜਾਓ। ਤੇ ਇਹ ਇਹ ਵਾਲੀ ਚੀਜ਼ ਕਿੰਨੀ ਸੋਹਣੀ ਲੱਗਦੀ ਹੈ ਦਰਵਾਜ਼ਿਆਂ ਦੇ ਉੱਪਰ। Very good.
ਸੋ ਇਹਨਾਂ ਦੇ ਅੰਦਰੋਂ ਦੇਖੋ ਬਹੁਤ।
ਬਹੁਤ ਮਜ਼ਾ ਆਇਆ ਜੀ ਇਸ ਘਰ ਨੂੰ ਦੇਖਣ ਦਾ। ਤੇ ਹੁਣ ਇੱਥੋਂ ਅਸੀਂ ਚੱਲਦੇ ਹਾਂ ਤੇ ਕੱਲ ਹੀ ਇੱਥੋਂ ਹੀ ਇਸੇ ਵੀਡੀਓ ਨੂੰ ਕੱਲ ਬਾੜਮੇਰ ਵੱਲ ਨੂੰ ਅਸੀਂ ਜਾਣਾ ਵਾ ਤੇ ਇਸੇ ਵੀਡੀਓ ਨੂੰ ਅਸੀਂ ਕੰਟੀਨਿਊ ਕਰਾਂਗੇ। ਵੀਡੀਓ ਲੰਬੀ ਹੋ ਜਾਏਗੀ ਤਾਂ ਵਧੀਆ, ਕੋਈ ਗੱਲ ਨਹੀਂ, ਲੇਕਿਨ ਤੁਹਾਨੂੰ ਦਿਖਾਉਣਾ ਜ਼ਰੂਰੀ ਸੀਗਾ। ਇਸ ਪਾਸੇ ਵੀ ਜਿਹੜਾ ਵਾ ਉਹ ਮੰਦਿਰ ਬਣਾਇਆ ਹੋਇਆ ਜੀ, ਇਸ ਪਾਸੇ ਮੰਦਿਰ।
ਘਰ ਦੇ ਵਿੱਚ ਹੀ ਦੇਖ ਲਓ ਮੰਦਿਰ ਬਣਾਇਆ ਹੋਇਆ ਵਾ, ਤੇ ਮੰਦਿਰ ਨੂੰ ਵੀ ਜਿਸ ਨੂੰ ਮੰਨਦੇ ਆ ਉਹਦੀ ਪੂਜਾ ਕਰਨ ਤੋਂ ਸਭ ਤੋਂ ਪਹਿਲੇ ਘਰ ਦੇ ਫਰੰਟ ਤੇ ਹੀ ਮੰਦਿਰ ਜਿਹੜਾ ਬਣਿਆ ਹੋਇਆ। ਚਲੋ ਚੱਲਦੇ ਆਂ ਤੇ ਕੱਲ ਇਸੇ ਵੀਡੀਓ ਨੂੰ ਬਾੜਮੇਰ ਅਸੀਂ ਜਾਣਾ ਵਾ ਤੇ ਇਸੇ ਵੀਡੀਓ ਨੂੰ ਕੰਟੀਨਿਊ ਕਰਾਂਗੇ ਜੀ। ਬਹੁਤ ਆਨੰਦ ਆਇਆ ਇਹ ਇਹ ਦੇਖਣ ਦਾ ਘਰ। ਭਾਵਪੂਰਨਾ ਥੋੜੀ ਜਿਹੀ ਅੱਗੇ ਤਕਰੀਬਨ ਆਏ ਆ ਅਸੀਂ ਪੰਜ ਸੌ ਤੋਂ ਅੱਠ ਸੌ ਮੀਟਰ, ਤੇ ਦੇਖੋ ਵਾਹ ਕਿਆ ਵਾਈਬ ਆ ਬਈ। ਇਸ ਜਗ੍ਹਾ ਤੇ ਆ ਕੇ ਇੱਥੇ ਰੁਕ ਵੀ ਸਕਦੇ ਹੋ ਤੁਸੀਂ, ਤੇ ਕੱਚਾ ਬਿਲਕੁਲ ਬਣਿਆ ਹਰ ਜਗ੍ਹਾ, ਇੱਥੇ ਬੈਠ ਕੇ ਇੰਜੋਏ ਵੀ ਕਰ ਸਕਦੇ ਹੋ ਰਾਤ ਨੂੰ। ਤੇ ਤੇ ਇਹ ਆ ਜੀ ਬਹੁਤ ਵਧੀਆ ਫੈਮਲੀਆਂ ਬੈਠ ਕੇ ਇੱਥੇ ਲੰਗਰ ਪ੍ਰਸ਼ਾਦਾ ਛਕਦੀਆਂ ਨੇ ਰਾਤ, ਤੇ ਇੱਥੇ ਰੁਕਣ ਦੀ ਜਗ੍ਹਾ ਵੀ ਬਹੁਤ ਵਧੀਆ ਵਾ।
Thank you guys.
ਤੇ ਇਹ ਦੇਖ ਲਓ, ਇਹ ਦੇਖ ਲਓ, ਬੈਠ ਕਰ ਖਾਣਾ ਖਾਤੇ ਵਹਾਂ ਪੇ।
ਕੀ ਬਾਤ ਹੈ। ਤੇ ਇਹਨਾਂ ਨੇ
जी भैया, रजवाड़ी सिस्टम है पूरा rajasthan.
ਹਾਂ, ਰਜਵਾੜੇ ਸਿਸਟਮ ਦੇ ਹਿਸਾਬ ਦੇ ਨਾਲ ਇੱਥੇ ਬੈਠ ਕੇ ਤੇ ਲੰਗਰ ਪ੍ਰਸ਼ਾਦਾ ਜਿਹੜਾ ਉਹ ਛਕਦੇ ਨੇ, ਤੇ ਕਿੰਨੀ ਸੋਹਣੀ ਵਾਈਬ ਆ ਇੱਥੇ ਵੀ।
भाई जी, बहुत प्लेस अच्छी है आपकी। क्या नाम है इस रेस्टोरेंट का?
रेस्टोरेंट का भावपूर्णा रेस्टोरेंट मूलसागर।
भावपूर्णा रेस्टोरेंट।
जी।
तो इधर फैमिली बैठकर भी, नीचे बैठकर भी। तो ਆ ਜਿਹੜਾ ਬਾਹਰ ਬਣਿਆ ਸੀਗਾ
उधर भी पीछे रूम बने हुए।
ये रूम है जी?
ਰੂਮ ਹੈ।
ये किचन है हमारा पुराना।
ਕਿਚਨ।
ਅੱਛਾ, ਇਹ ਪੁਰਾਣੀ ਰਸੋਈ ਆ ਕਹਿੰਦੇ। ਤੇ ਰੂਮ ਰੂਮ ਕਿੱਥੇ ਨੇ?
रूम उधर बने हुए, किचन है, देख लो पुराना।
ਅੱਛਾ, ਕਿਚਨ ਵੀ ਦੇਖ ਲਈ ਅਸੀਂ।
ਅੱਛਾ ਜੀ, ਇਹ ਰੂਮ ਇਹਨਾਂ ਦਾ।
ਇਹ ਦੇਖ ਲਓ, ਕਹਿੰਦੇ ਵੀ ਪੁਰਾਣੀ ਰਸੋਈ ਹੈ ਇਹਨਾਂ ਦੀ।
ये पुराने बाजरे की रोटी वोटी चूल्हे के ऊपर।
ਇਹ ਦੇਖ ਲਓ ਜਿੱਦਾਂ ਬਾਜਰੇ ਦੀ ਰੋਟੀ ਵਗੈਰਾ ਚੁੱਲ੍ਹੇ ਤੇ ਬਣਦੀ ਸੀਗੀ ਉਸ ਸਮੇਂ।
ये पुराने टाइप का जो सामान रखने का था ना,
ਹਾਂ,
ਇਹ ਪੁਰਾਣੇ ਟਾਈਮ ਦੀਆਂ ਕਿਚਨ, ਰਸੋਈ,
ये पूरे रख,
ਇਹ ਪੁਰਾਣੇ ਟਾਈਮ ਤੇ ਜਿੱਦਾਂ ਸਮਾਨ ਰੱਖਦੇ ਸੀਗੇ,
ਇਹ ਰਸੋਈ ਦਾ ਕਿਚਨ ਦੇ ਵਿੱਚ ਆਹ ਚੀਜ਼ਾਂ ਮੈਂ ਵੀ ਦੇਖੀਆਂ ਨੇ, ਆਪਣੇ ਘਰਾਂ 'ਚ ਹੁੰਦੀਆਂ ਸੀਗੀਆਂ।
ये बना हुआ प्लेट का कटोरी वटोरी रखने के लिए।
ਪਲੇਟ ਥਾਲੀਆਂ ਇਸ ਤਰ੍ਹਾਂ ਰੱਖਦੇ ਰਹੇ ਆ ਪਹਿਲੇ, ਤੇ ਉਹ ਚੀਜ਼ ਪੁਰਾਣਾ ਕਲਚਰ।
ਤੇ ਇਹ ਕੱਚ ਵੀ ਹੈ ਜੀ ਇੱਧਰ, ਤੇ ਇਹ ਦੇਖੋ ਭਾਂਡੇ ਰੱਖਣ ਵਾਸਤੇ ਜਿਹੜੇ ਮਿੱਟੀ ਦੇ ਹੀ ਸਾਰਾ ਕੁਝ ਬਣਾ।
ਇਸ ਪਾਸੇ ਆ ਜਾਓ ਥੋੜਾ ਜਿਹਾ ਤੁਸੀਂ, ਤੇ ਇਹ ਵੀ ਜਿਹੜਾ ਇਹ ਰਸੋਈ ਆ ਹੁਣ ਵਾਲੀ ਨਵੀਂ।
ਆਹ ਵੀ ਕਿਚਨ ਹੈ ਜੀ।
ਤੇ ਇਸ ਪਾਸੇ ਆ ਦੇਖੋ ਪਾਣੀ ਦਾ ਪ੍ਰਬੰਧ ਆ, ਤੇ ਇੱਧਰ ਰੂਮ ਨੇ ਸਾਰੇ। ਇਸ ਪਾਸੇ ਰੂਮ ਜਿਹੜਾ ਵਾ ਉਹ ਅਵੇਲੇਬਲ ਨੇ। ਰੂਮ ਕਹਿੰਦੇ ਸਾਰੇ ਜਿਹੜੇ ਇਸ ਟਾਈਮ ਬੁੱਕ ਨੇ। ਤੇ ਇਹ ਦੇਖੋ ਇਹ ਵੀ ਰੂਮ ਆ, ਇੱਥੇ ਆ ਕੇ ਰੁਕ ਸਕਦੇ ਹੋ ਤੁਸੀਂ। ਤੇ ਬਹੁਤ ਸੋਹਣਾ ਵੀ ਤਕਰੀਬਨ ਜੈਸਲਮੇਰ ਤੋਂ ਕੁਲਧਾਰਾ ਪਿੰਡ ਨੂੰ ਜਾਂਦੇ ਆ ਕੋਈ, ਜੈਸਲਮੇਰ ਤੋਂ ਨੌਂ ਕਿਲੋਮੀਟਰ ਦੀ ਦੂਰੀ ਤੇ ਹੈ ਸਾਰੇ ਇਹ ਵਾਲਾ ਪਿੰਡ। ਇਹ ਦੇਖ ਲਓ, ਇਹ ਸਾਰੇ ਰੂਮ ਜਿਹੜੇ ਆ ਹੁਣ ਕਿਰਾਏ ਤੇ ਚੜੇ ਹੋਏ ਆ, ਨਹੀਂ ਤਾਂ ਖੋਲ ਕੇ ਦਿਖਾ ਦਿੰਦੇ ਸਾਨੂੰ। ਕਿੰਨੇ ਸੋਹਣੇ ਲੱਗ ਰਹੇ ਨੇ। ਤੇ ਇੱਥੇ ਵੀ ਆ ਕੇ ਰੁਕ ਸਕਦੇ ਆ। ਦੇਖੋ ਉੱਪਰ ਜਿਸ ਤਰ੍ਹਾਂ ਇਹਨਾਂ ਦੇ ਨਾਲ ਬਾਰਿਸ਼ ਜਿਹੜੀ ਆ ਥੱਲੇ ਨਹੀਂ ਕਹਿੰਦੇ ਆਉਂਦੀ। ਤੇ ਕਿੰਨਾ ਸੋਹਣਾ ਇਹ ਬਣਿਆ ਪਿਆ ਹੋਟਲ। ਤੇ ਇਸ ਪਾਸੇ ਦੇਖ ਲਓ ਨਵੀਂ ਬਿਲਡਿੰਗ ਵੀ ਹੈਗੀ ਆ, ਇੱਥੇ ਵੀ ਰੂਮ ਹੈਗੇ ਆ ਇਹਦੇ ਵਿੱਚ ਵੀ। ਤੇ ਮਿੱਟੀ ਦੀ ਵਾਈਬ ਲੈਣੀ ਹੈ ਤੇ ਇਹਦੇ ਵਿੱਚ ਰਹਿ ਸਕਦੇ ਹੋ ਤੁਸੀਂ। ਚਲੋ ਹੁਣ ਅੱਗੇ ਵਧੀਏ ਤੇ ਚੱਲੀਏ।
ਕਿਆ ਬਾਤ ਹੈ। ਤੇ ਪੱਕੇ ਏਸੀ ਰੂਮ ਤੁਹਾਨੂੰ ਪੱਕੇ ਜਿਹੜੇ ਉਹ ਮਿਲ ਜਾਣਗੇ ਇੱਥੇ, ਪਰ ਇਹਨਾਂ
ਚੱਲ ਪਏ ਹਾਂ ਜੀ ਹੁਣ ਇੱਥੋਂ ਪਿੰਡ ਵੇਖ ਕੇ ਤੇ ਤੁਹਾਨੂੰ ਹੋਟਲ ਵੀ ਦਿਖਾਇਆ। ਜੈਸਲਮੇਰ ਦੇ ਹੋਟਲ ਵੀ ਜਿਹੜੇ ਆ, ਇਸ ਏਰੀਏ 'ਚ ਤੁਸੀਂ ਆ ਕੇ ਹੋਟਲਾਂ 'ਚ ਵੀ ਵਧੀਆ ਰਹਿ ਸਕਦੇ ਹੋ। ਤੇ ਹੁਣ ਅਸੀਂ ਜੈਸਲਮੇਰ ਨੂੰ ਵਾਪਸ ਚਾਲੇ ਮਾਰੇ ਆ ਤੇ ਜੈਸਲਮੇਰ ਗੁਰਦੁਆਰਾ ਸਾਹਿਬ ਅੱਜ ਰੁਕਦੇ ਆ ਤੇ ਅੱਜ ਕੋਸ਼ਿਸ਼ ਕਰਦੇ ਹਾਂ ਕਿ ਅੱਜ ਇੱਥੇ ਰੁਕਦੇ ਹਾਂ ਤੇ ਫਿਰ ਬਾੜਮੇਰ ਨੂੰ ਅੱਜ ਨਹੀਂ ਜਾਵਾਂਗੇ। ਇਹ ਵੀਡੀਓ ਛੋਟੀ ਆ, ਲੇਕਿਨ ਇੰਨੀ ਕੁ ਵੀਡੀਓ ਦੇ ਵਿੱਚ ਸਮਾਪਤੀ ਕਰ ਦਾਂਗੇ। ਤੇ ਹੋਟਲ ਵੀ ਵਧੀਆ ਸੀਗਾ ਤੇ ਜਿਹੜਾ ਘਰ ਦਿਖਾਇਆ ਜੈਸਲਮੇਰ ਦੇ ਏਰੀਏ ਦੇ ਵਿੱਚ, ਇਹ ਪੱਥਰ ਦੇ ਜਿਹੜੇ ਘਰ ਸੀਗੇ ਉਹ ਬਹੁਤ ਸੋਹਣੇ ਲੱਗਦੇ ਆ ਘਰ। ਤੇ ਪਿਛਲੀਆਂ ਵੀਡੀਓ 'ਚ ਤੁਸੀਂ ਜੈਸਲਮੇਰ ਦੇਖਿਆ ਵਾ ਤੇ ਹੁਣ ਇਹ ਜੈਸਲਮੇਰ ਦੀ ਵੀਡੀਓ ਤੇ ਇਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਆ ਉਹ ਤੁਹਾਨੂੰ ਦਿਖਾਵਾਂਗੇ ਸੈਂਡ ਮਿਊਜ਼ੀਅਮ। ਉਸ ਤੋਂ ਬਾਅਦ ਫਿਰ ਜਾਵਾਂਗੇ ਵਾਪਸੀ, ਵਾਪਸੀ ਚਾਲੇ ਮਾਰਾਂਗੇ ਹੁਣ ਤੇ ਉਧਰ ਨੂੰ ਪੋਖਰਨ ਨੂੰ ਤੇ ਫਿਰ ਵਾਪਸੀ ਆ ਜਾਣਾ ਪੰਜਾਬ ਨੂੰ। ਤੇ ਉਸ ਤੋਂ ਬਾਅਦ ਫਿਰ ਇਹ ਇਸ ਏਰੀਏ ਦਾ ਟੂਰ ਲਗਾਵਾਂਗੇ। ਤੇ ਇਹ ਟੂਰ ਜਿਹੜਾ ਵਾ ਇਹ ਲਗਭਗ ਤਿੰਨ ਚਾਰ ਵੀਡੀਓ ਹੋਰ ਦਿਖਾਵਾਂਗੇ ਤੁਹਾਨੂੰ ਇਸ ਟੂਰ ਦੀਆਂ। ਤੇ ਬੜਾ ਵਧੀਆ ਰਿਹਾ ਸਾਡਾ ਟੂਰ rajasthan ਦਾ, ਬਹੁਤ ਵਧੀਆ rajasthan ਦੇਖਣ ਵਾਲੀ ਦੇਖਣ ਵਾਲੀ ਸਟੇਟ ਆ ਤੇ rajasthan ਦੇ ਲੋਕ, rajasthan ਦਾ ਏਰੀਆ ਸਾਰਾ ਹੀ ਬਹੁਤ ਵਧੀਆ ਸੀਗਾ।